Real News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੈਂ ਭਾਰਤ ਚੌਂਦ ਤੇ ਮੇਰੇ ਨਾਲ ਨੇ ਸੋਨੂ ਸਿੰਘ। ਪੰਦਰਾਂ ਅਗਸਤ ਤੋਂ ਪਹਿਲਾਂ ਪੁਲਿਸ ਵੱਲੋਂ ਫਲੈਗ ਮਾਰਚ, ਨੈਸ਼ਨਲ ਫੈਸਟੀਵਲ ਆਜ਼ਾਦੀ ਦਾ ਦਿਹਾੜਾ ਖੁਸ਼ੀ-ਖੁਸ਼ੀ ਮਨਾਉਣ ਲਈ ਪੁਲਿਸ ਵੱਲੋਂ ਸ਼ਹਿਰ ਅੰਦਰ ਫਲੈਗ ਮਾਰਚ ਕੱਢਿਆ। ਐਸਐਸਪੀ ਸ਼੍ਰੀ ਸੁਹੇਲ ਕਾਸਿਮ ਮੀਰ ਵੱਲੋਂ ਦਿੱਤੇ ਗਏ ਨਿਰਦੇਸ਼ ਅਨੁਸਾਰ ਡੀਐਸਪੀ ਹੈੱਡਕੁਆਰਟਰ ਰਸ਼ਪਾਲ ਸਿੰਘ ਅਤੇ ਪੁਲਿਸ ਦੇ ਹੋਰ ਆਲਾ ਅਧਿਕਾਰੀਆਂ ਵੱਲੋਂ ਪੰਜਾਬ ਪੁਲਿਸ ਅਤੇ ਪੈਰਾਮਿਲਟਰੀ ਫੋਰਸ ਦੇ ਨਾਲ ਗਾਂਧੀ ਚੌਂਕ ਤੋਂ ਫਲੈਗ ਮਾਰਚ ਮਾਲ ਮੰਡੀ, ਹਸਲੀ ਪੁਲ, ਸਿਟੀ ਰੋਡ ਤੋਂ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਗਾਂਧੀ ਕੈਂਪ ਤੱਕ ਮਾਰਚ ਕੀਤਾ ਗਿਆ। ਇਸ ਮੌਕੇ ਡੀਐਸਪੀ ਆਜ਼ਾਦ ਦਵਿੰਦਰ ਸਿੰਘ ਨੇ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਲਈ ਵਾਰਨਿੰਗ ਦਿੱਤੀ ਗਈ ਅਤੇ ਆਵਾਮ ਨੂੰ ਅਪੀਲ ਕੀਤੀ ਗਈ ਕਿ ਜੇਕਰ ਕੋਈ ਵੀ ਸ਼ੱਕੀ ਚੀਜ਼ ਜਾਂ ਅਗਿਆਤ ਵਾਹਨ ਹੋਵੇ, ਉਸ ਦੀ ਸੂਚਨਾ ਪੁਲਿਸ ਨੂੰ ਜ਼ਰੂਰ ਦਿੱਤੀ ਜਾਵੇ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Real News Punjabi. ਪੱਤਰਕਾਰ ਭਾਰਤ ਚੌਂਦ ਦੇ ਨਾਲ ਸੋਨੂ ਸਿੰਘ ਜੀ ਦੀ ਅੱਜ ਦੀ ਖਾਸ ਰਿਪੋਰਟ।
ਜਿਸ ਤਰ੍ਹਾਂ ਹੀ ਤੁਹਾਨੂੰ ਪਤਾ ਜੀ, ਪੰਦਰਾਂ ਅਗਸਤ ਆ ਰਹੀ ਹੈ ਜੀ। ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਸੀਨੀਅਰ ਅਫਸਰਾਂ ਦੇ, ਐਸਐਸਪੀ ਸਾਹਿਬ ਦੇ ਹੁਕਮ ਨਾਲ ਅ, ਸਾਰੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ, ਜਿਹੜਾ ਕਿ ਆਪਣਾ ਖਜੂਰੀ ਗੇਟ, ਹਸਲੀ ਗੇਟ, ਬੈਂਕ ਕਲੋਨੀ ਥਾਣੀ ਹੁੰਦਾ ਹੋਇਆ ਗਾਂਧੀ ਕੈਂਪ ਵਾਲੇ ਪਾਸੇ ਹੀ ਜਾਵਾਂਗੇ। ਤੇ ਨਾਲ ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਨੇ ਸਰਦਾਰ ਰਛਪਾਲ ਸਿੰਘ ਜੀ, ਡੀਐਸਪੀ ਡੇਰਾ ਨੇ ਤੇ ਸਾਡੇ ਸਾਰੇ ਸਬ ਡਿਵੀਜ਼ਨ ਦੇ ਐਸਐਚਓ ਦੇ ਬਾਹਰੋਂ ਐਸਐਚਓ ਵੀ ਆਏ, ਫੋਰਸ ਸਾਡੇ ਨਾਲ ਨੇ ਸਾਰੀ।
ਸਰ, ਕੀ ਮਕਸਦ ਹੈ ਇਹਦਾ ਫਲੈਗ ਮਾਰਚ ਦਾ?
ਲੋਕਾਂ ਦੇ ਵਿੱਚ ਜਿਹੜੀ ਡਰ ਦੀ ਭਾਵਨਾ ਖਤਮ ਹੋਵੇ ਤੇ ਲੋਕ ਖੁਸ਼ੀ-ਖੁਸ਼ੀ ਆਪਣਾ ਪੰਦਰਾਂ ਅਗਸਤ ਨੂੰ ਮਨਾਉਣ, ਤੇ ਜਿਹੜੇ ਮਾੜੇ ਅਨਸਰ ਆ ਉਹ ਕੋਈ ਸ਼ਰਾਰਤ ਨਾ ਕਰ ਜੇ। ਜੋ ਕੋਈ ਲਵਾਰਸ ਮੋਟਰਸਾਈਕਲ ਕਿਸੇ ਨੂੰ ਮਿਲਦਾ, ਮੇਰੇ ਵੱਲੋਂ ਤੁਹਾਡੇ ਜ਼ਰੀਏ ਅਪੀਲ ਆ, ਕੋਈ ਲਵਾਰਸ ਚੀਜ਼ ਜਾਂ ਲਵਾਰਸ ਮੋਟਰਸਾਈਕਲ ਮਿਲਦਾ ਤਾਂ ਸਾਨੂੰ ਜ਼ਰੂਰ ਦੱਸੋ। ਪੰਦਰਾਂ ਅਗਸਤ ਬਾਅਦ 'ਚ ਕੋਈ ਸ਼ਰਾਰਤੀ ਅਨਸਰ ਆਪਣੀ ਕਾਮਯਾਬੀ ਨਾ ਕਰ ਲੇ ਕੋਈ।